ਸਤਿ ਸ਼੍ਰੀ ਅਕਾਲ ਜੀ, ਮੈਂ ਆ Sada Kisan ਤੋਂ ਲਵਪ੍ਰੀਤ ਭੁੱਲਰ। ਇਸ ਵਾਰ ਤਾਂ ਯਾਰ ਪਨੀਰੀਆਂ ਗਰੋਥ ਹੀ ਨਹੀਂ ਕਰ ਰਹੀਆਂ, ਖਾਸ ਕਰਕੇ PR 131। PR 131 ਦੀ ਪਨੀਰੀ ਲਾਉਣ ਵਾਲੇ ਕਿਸਾਨ ਵੀਰ ਪਤਾ ਕੀ ਕਹਿੰਦੇ ਆ? ਕਹਿੰਦੇ ਪਹਿਲਾਂ ਤਾਂ ਇਹ ਉੱਗਰੀ ਹੋਣੀ, ਬਿਰਲੀ ਉੱਗਰੀ ਆ, ਤੇ ਹੁਣ ਤਾਂ ਯਾਰ ਇਹ ਗਰੋਥ ਹੀ ਨਹੀਂ ਕਰ ਰਹੀ, ਕੀ ਕਰੀਏ? ਤਾਂ ਦੋਸਤੋ ਘਬਰਾਓ ਨਾ, ਜੇਕਰ ਤੁਹਾਡੀ PR 131 ਜਾਂ ਕੋਈ ਵੀ ਝੋਨਾ ਉਹਦੀ ਪਨੀਰੀ ਗਰੋਥ ਨਹੀਂ ਕਰ ਰਹੀ, ਤਾਂ ਸਭ ਤੋਂ ਪਹਿਲਾਂ ਆਪਾਂ ਕਿਹੜਾ ਸਮਾਨ ਪਾਉਣਾ ਜਿਹੜਾ ਘਰੇ ਪਿਆ ਆਪਣੇ? ਆਪਾਂ ਸਭ ਤੋਂ ਪਹਿਲਾਂ ਪਾਉਣੀ ਆ ਯੂਰੀਆ। ਯੂਰੀਆ ਕਿਵੇਂ ਪਾਉਣੀ ਆ? ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ, ਜੇਕਰ ਤੁਹਾਡੀ ਪਨੀਰੀ ਗਰੋਥ ਨਹੀਂ ਕਰਦੀ ਜਾਂ ਛੇਤੀ ਤਿਆਰ ਕਰਨੀ ਹੋਵੇ ਤਾਂ ਹਰ ਚੌਥੇ ਪੰਜਵੇਂ ਦਿਨ ਯੂਰੀਆ ਪਾ ਦਿਆ ਕਰੋ। ਕਿੰਨੀ ਪਾਉਣੀ ਆ? ਇੱਕ ਕਨਾਲ ਦੀ 3-4 ਕਿਲੋ ਬਹੁਤ ਆ। ਚੌਥੇ ਦਿਨ ਪਾ ਦਿਆ ਕਰੋ, ਪਨੀਰੀ ਤੇ ਤੁਹਾਡੀ ਉੱਡਦੀ ਜਾਊਗੀ, ਨਾਲੇ ਰਹੂਗੀ ਕਾਲੀ ਛਾਂ। ਇਸ ਤੋਂ ਇਲਾਵਾ ਜੇਕਰ ਆਪਾਂ ਪੈਸਾ ਨਹੀਂ ਖਰਚਣਾ ਤਾਂ ਘਰੇ ਜਿਹੜੀਆਂ ਪਾਥੀਆਂ ਪਈਆਂ ਹੁੰਦੀਆਂ, ਘੱਟੋ ਘੱਟ 1 ਸਾਲ ਪੁਰਾਣੀ ਪਾਥੀ ਹੋਣੀ ਚਾਹੀਦੀ ਹੈ, ਤਾਂ ਪਾਥੀਆਂ ਦੇ ਪਾਣੀ ਦੀ ਸਪਰੇਅ ਵੀ ਕਰ ਸਕਦੇ ਆ। ਕਿਵੇਂ ਕਰਨੀ? ਆਪਾਂ ਦੋ ਪਾਥੀਆਂ ਲੈ ਲੈਣੀਆਂ, ਉਸ ਨੂੰ 10 ਲੀਟਰ ਪਾਣੀ ਦੇ ਵਿੱਚ ਭਿਉਂ ਕੇ ਰੱਖ ਦੇਣਾ 5 ਦਿਨਾਂ ਦੇ ਲਈ। 5 ਦਿਨਾਂ ਬਾਅਦ ਆਪਾਂ ਪਾਥੀਆਂ ਬਾਹਰ ਕੱਢ ਲੈਣੀਆਂ ਤੇ ਜਿਹੜੀ ਆਪਣੀ 15 ਲੀਟਰ ਵਾਲੀ ਢੋਲਕੀ ਹੁੰਦੀ ਆ, ਉਸ ਦੇ ਵਿੱਚ 2 ਲੀਟਰ ਇਹ ਪਾਥੀਆਂ ਦਾ ਪਾਣੀ ਪਾਉਣਾ ਤੇ ਸਪਰੇਅ ਕਰ ਦੇਣੀ ਆ। ਹਰ 6ਵੇਂ 7ਵੇਂ ਦਿਨ ਦੁਬਾਰਾ ਫੇਰ ਰਿਪੀਟ ਕਰ ਦਿਓ। ਯਾਦ ਰਹੇ ਦੋਸਤੋ, ਇਹ ਜਿਹੜਾ ਪਾਥੀਆਂ ਦਾ ਪਾਣੀ ਆ, ਆਪਾਂ ਇਕੱਲੀ ਪਨੀਰੀ ਦੇ ਉੱਪਰ ਨਹੀਂ, ਆਪਾਂ ਆਪਣੇ ਪੱਠਿਆਂ ਉੱਪਰ ਵੀ ਕਰ ਸਕਦੇ ਹਾਂ, ਉਸ ਤੇ ਵੀ ਚੰਗਾ ਰਿਜ਼ਲਟ ਮਿਲੂਗਾ। ਤੇ ਇਹ ਇੱਕ ਵਾਰੀ ਬਣਾਇਆ ਜਿਹੜਾ ਪਾਥੀ ਦਾ ਪਾਣੀ ਆ, ਨਾਲ ਦੀ ਨਾਲ ਇਹਦੀ ਸਪਰੇਅ ਕਰ ਦਿਆ ਕਰੋ, ਬਹੁਤਾ ਚਿਰ ਆਪਾਂ ਸਟੋਰ ਨਹੀਂ ਕਰਨਾ, ਇਸ ਦੀ ਸਪਰੇਅ ਕਰ ਸਕਦੇ ਹਾਂ। ਜਿੰਨਾ ਕਿਸਾਨ ਵੀਰਾਂ ਕੋਲੇ ਪਾਥੀਆਂ ਹੈ ਨਹੀਂ, ਤਾਂ ਉਹ ਚਲੇਟਡ ਆਇਰਨ ਜਿਹੜਾ 12% ਵਾਲਾ ਹੁੰਦਾ, ਉਸ ਦੀ ਸਪਰੇਅ ਜ਼ਰੂਰ ਕਰਨ। ਚਲੇਟਡ ਜਿਹੜਾ ਲੋਹਾ ਨਾ, ਇਹ ਨਾਲੇ ਤਾਂ ਲੋਹੇ ਦੀ ਘਾਟ ਪੂਰੀ ਕਰਦਾ ਤੇ ਉਸ ਦੇ ਨਾਲ ਨਾਲ ਪਨੀਰੀ ਨੂੰ ਵੀ ਬਹੁਤ ਵਧਾਉਂਦਾ ਗਾ ਤੇ ਛੇਤੀ ਤਿਆਰ ਕਰਦਾ ਗਾ। ਹੁਣ ਦੋਸਤੋ ਚਲੇਟਡ ਲੋਹੇ ਦੀ ਸਪਰੇਅ ਕਿਵੇਂ ਕਰਨੀ ਹੈ? ਜੇਕਰ ਤਾਂ ਹੈਗੀ ਆਪਣੀ ਪਨੀਰੀ ਹਰੀ ਭਰੀ, ਤਾਂ ਜਿੰਨੇ ਲੀਟਰ ਆਪਾਂ ਪਾਣੀ ਲਾਵਾਂਗੇ ਉਨੇ ਕੁ ਗ੍ਰਾਮ ਹੀ ਚਲੇਟਡ ਲੋਹਾ ਪਾ ਲਿਆ ਕਰੋ, ਤੀਜੇ ਚੌਥੇ ਦਿਨ ਰਿਪੀਟ ਕਰ ਦਿਆ ਕਰੋ। ਜੇਕਰ ਪੀਲੀ ਪੈਂਦੀ ਜਾਂਦੀ ਆ ਤਾਂ ਇੱਕ ਕਨਾਲ ਦੇ ਲਈ 50 ਗ੍ਰਾਮ ਚਲੇਟਡ ਲੋਹਾ ਬਹੁਤ ਆ, ਹਰ ਚੌਥੇ ਪੰਜਵੇਂ ਦਿਨ ਰਿਪੀਟ ਕਰ ਦਿਆ ਕਰੋ ਤੇ ਸਿੱਧਾ ਪ੍ਰੈਸ਼ਰ ਆਪਾਂ ਪੱਤਿਆਂ ਤੇ ਨਹੀਂ ਮਾਰਨਾ। ਬਾਕੀ ਖਾਸ ਕਰਕੇ ਜਿਹੜੀ ਆ ਪਨੀਰੀਆਂ ਗਰੋਥ ਨਹੀਂ ਕਰ ਰਹੀਆਂ, ਵਾਧਾ ਨਹੀਂ ਕਰ ਰਹੀਆਂ, ਉਹਨਾਂ ਦੇ ਵਿੱਚ ਨਾ ਖਾਸ ਕਰਕੇ ਇੱਕੋ ਘਾਟ ਆ ਰਹੀ ਆ। 98% ਕਿਸਾਨ ਵੀਰਾਂ ਦੇ ਫੋਨ ਆਉਂਦੇ ਆ ਕਿ ਸਾਡੀ ਪਨੀਰੀ ਪੀਲੀ ਪੈ ਗਈ, ਸਾਡੀ ਪਨੀਰੀ ਦੋਗੀਆਂ ਦੋਗੀਆਂ ਪੀਲੀ ਜਿਹੀ ਪੈ ਗਈ, ਮੱਚਦੀ ਜਾਂਦੀ ਆ, ਤੇ ਸਿਰਫ ਤੇ ਸਿਰਫ ਉਹਨਾਂ ਦੇ ਵਿੱਚ ਲੋਹੇ ਦੀ ਹੀ ਘਾਟ ਹੁੰਦੀ ਆ। ਇਸ ਕਰਕੇ ਦੋਸਤੋ ਜੇਕਰ ਤੁਹਾਡੀ ਪਨੀਰੀ ਤੰਦਰੁਸਤ ਵੀ ਹੈ ਨਾ, ਤਾਂ ਵੀ ਲੋਹੇ ਦੀਆਂ ਸਪਰੇਹਾਂ ਕਰਦੇ ਰਹੋ, ਤੁਹਾਡੀ ਪਨੀਰੀ 20-25 ਦਿਨਾਂ ਦੇ ਵਿੱਚ ਬਿਲਕੁਲ ਤਿਆਰ ਹੋ ਜਾਵੇਗੀ ਸਿਰਫ ਲੋਹੇ ਦੀ ਸਪਰੇਅ ਕਰਕੇ। ਕਿਉਂਕਿ ਦੋਸਤੋ ਪਨੀਰੀ ਆਪਣੀ ਨਾ ਤੰਦਰੁਸਤ ਹੋਣੀ ਚਾਹੀਦੀ ਹੈ। ਹੁਣ ਪਨੀਰੀ ਦੇ ਵਿੱਚ ਆਪਾਂ ਯੂਰੀਆ ਵੀ ਪਾ ਦਿੰਦੇ ਹਾਂ, ਨਾਈਟ੍ਰੋਜਨ ਤੱਤ ਦੀ ਘਾਟ ਵੀ ਪੂਰੀ ਕਰ ਦਿੰਦੇ ਹਾਂ, ਫਾਸਫੋਰਸ ਵੀ ਪਾ ਦਿੰਦੇ ਹਾਂ, ਮੈਗਨੀਸ਼ੀਅਮ ਵੀ ਪਾ ਦਿੰਦੇ ਹਾਂ, ਤੇ ਸਿਰਫ ਤੇ ਸਿਰਫ ਇਸ ਦੇ ਵਿੱਚ ਇੱਕੋ ਤੱਤ ਦੀ ਘਾਟ ਜ਼ਿਆਦਾ ਹੀ ਆਉਂਦੀ ਆ, ਸਿਰਫ ਤੇ ਸਿਰਫ ਲੋਹਾ। ਇਸ ਕਰਕੇ ਇਸ ਦੀਆਂ ਲਗਾਤਾਰ ਸਪਰੇਹਾਂ ਕਰਦੇ ਰਹੋ, ਤੁਹਾਡੀ ਪਨੀਰੀ ਦਿਨਾਂ 'ਚ ਤਿਆਰ ਹੋ ਜੂ, ਗੱਪ ਵਾਂਗੂ ਤਿਆਰ ਹੋ ਜਾਊਗੀ। ਤੁਹਾਨੂੰ ਐਂ ਲੱਗੂਗਾ ਯਾਰ ਆਹ ਤਾਂ ਕਮਾਲ ਹੀ ਹੋ ਗਈ, ਸਾਨੂੰ ਖਰਚਾ ਕਰਨ ਦੀ ਲੋੜ ਹੀ ਨਹੀਂ ਪਈ। ਜਿਹੜੇ ਕਿਸਾਨ ਵੀਰਾਂ ਦੇ ਜ਼ਿਆਦਾ ਲੋਹੇ ਦੀ ਘਾਟ ਆਉਂਦੀ ਹੈ, ਜ਼ਮੀਨਾਂ ਰੇਤਲੀਆਂ, ਤਾਂ ਹੁਣ ਮੌਸਮ ਵਧੀਆ ਠੰਡਾ, ਤੁਸੀਂ 2-3 ਦਿਨ ਲਗਾਤਾਰ ਫੁੱਲ ਭਰ ਕੇ ਭਰਵਾਂ ਪਾਣੀ ਲਾ ਕੇ ਵਿੱਚ ਪਾਣੀ ਖੜਾ ਰੱਖੋ, ਤੁਹਾਡੀ ਪਨੀਰੀ ਬਿਲਕੁਲ ਹਰੀ ਭਰੀ ਹੋ ਜਾਵੇਗੀ। ਅੱਜ ਦੀ ਵੀਡੀਓ ਵਿੱਚ ਇੰਨਾ ਕੁ, ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।